ਰੇਹੜੀ ਬੰਦ ਕਰੋ, ਪੁਲਿਸ ਆਂਦੀ, ਰੇਹੜੀ ਬੰਦ ਕਰੋ। ਅਸੀਂ ਬੰਦ ਰੇਹੜੀ ਕਿਉਂ ਕਰੀਏ ਜੀ? ਸਾਡੀ ਕੀ ਗਲਤੀ ਹੈਗੀ, ਦੱਸੋ ਸਾਨੂੰ। ਅਸੀਂ ਕਮੇਟੀ ਦੀ ਪਰਚੀ ਕਟਾਉਂਦੇ ਆ, ਸਰਕਾਰ ਸਾਨੂੰ ਵੋਟ ਮਿਲਤਾ, ਅਸੀਂ ਰੇਹੜੀ ਲਾਉਂਦੇ ਆ ਜੀ।
ਦਵਾਈ ਨਹੀਂ ਮਿਲੀ ਜਿੱਦਣ ਦਾ ਇਹ ਰੇਹੜੀ ਨਹੀਂ ਲੱਗਦੀ ਪਈ। ਮੈਂ ਹਾਰਟ ਦਾ ਮਰੀਜ਼ ਆ, ਮੈਨੂੰ ਦਵਾਈ ਨਹੀਂ ਮਿਲੀ, ਮੇਰੇ ਅੰਦਰ ਸਾੜ ਪੈਂਦਾ ਪਿਆ ਆ। ਮੈਨੂੰ ਰੇਹੜੀ ਇੱਥੇ ਲਾਣੀ, ਨਹੀਂ ਤਾਂ ਮੈਂ ਇੱਥੇ ਹੀ ਮਰ ਜਾਣਾ ਆ ਇਹਨਾਂ ਦੇ ਸਿਰ ਚੜ੍ਹ ਕੇ।
ਫੀਸਾਂ ਭਰਨੀਆਂ ਹੁੰਦੀਆਂ, ਸਭ ਕਰਨਾ ਹੁੰਦਾ, ਸਾਰਾ ਸਭ ਕੁਝ ਇੱਥੋਂ ਚੱਲਦਾ ਆ।
ਹਾਂ।
ਬੰਦੇ ਖੜੇ ਮੁਲਾਜ਼ਮਾਂ ਦੇ ਸਾਰੇ ਵਰਦੀਆਂ ਪਾ ਖੜੇ ਆ, ਵੀਹ ਬੰਦੇ ਇਕੱਠੇ ਹੋ ਇਕੱਠੇ।
तीस चालीस साल हो गया हमारे, आज भी लगा है, बहुत दिन से हमारे रेहड़ी लगा है।
ਉਹ ਇੱਥੇ ਚੱਲਦਾ ਸੀਗਾ, ਮੁਲਾਜ਼ਮਾਂ ਨੇ ਕਦੀ ਐਕਸ਼ਨ ਨਹੀਂ ਲਿਆ। ਇਹ ਹੁਣ ਤੋਂ ਨਹੀਂ ਕੰਮ ਚੱਲਦੇ ਆ।
ਦੇਖੋ, ਮੈਂ ਜਿਹੜੀ ਗੱਲ ਕਰ ਰਿਹਾ, ਇਹ ਕਾਰਪੋਰੇਸ਼ਨ ਦੇਖਣਾ ਰੇਹੜੀ ਲੱਗਣੀ ਕਿ ਨਹੀਂ ਲੱਗਣੀ।
ਜਿਹੜੇ ਆ ਹੁਣ ਗਰਾਊਂਡ ਜ਼ੀਰੋ ਤੇ ਮੈਂ ਮੌਜੂਦ ਆ, ਉੱਥੇ ਬੁਲੰਦ ਹੋਣ ਲੱਗ ਪਿਆ। ਨਸ਼ੇੜੀਆਂ ਨੂੰ ਫੜਨ ਦਾ ਜਾਂ ਨਸ਼ੇੜੀਆਂ ਦੇ ਨਸ਼ੇ ਕਰਨ ਦੀ ਜਿਹੜੀ ਵੀਡੀਓ ਆ, ਉਹ ਲਗਾਤਾਰ ਵਾਇਰਲ ਹੋ ਰਹੀ ਸੀ ਤੇ ਹੁਣ ਉਸ ਤੋਂ ਬਾਅਦ ਪੁਲਿਸ ਨੇ ਕਾਰਵਾਈ ਕਰਦੇ ਹੋਏ ਇੱਥੇ ਜਿਹੜੀਆਂ ਰੇੜੀਆਂ ਲੱਗਦੀਆਂ ਨੇ ਉੱਤੇ ਤਾਲੇ ਲਾਤੇ ਸੀ। ਪਰ ਹੁਣ ਵੱਡੀ ਗਿਣਤੀ 'ਚ ਬੀਬੀਆਂ ਇਕੱਠੀਆਂ ਹੋਈਆਂ ਨੇ ਅੱਜ ਤੇ ਪੁੱਛਦੇ ਆ ਕੀ ਕੁਝ ਕਾਰਨ ਹੈ। ਦਰੀਆਂ ਵਿਛਾ ਲਈਆਂ ਗਈਆਂ ਨੇ, ਪੱਕਾ ਮੋਰਚਾ ਲਾ ਦਿੱਤਾ ਗਿਆ ਹੈ। ਕੀ ਨਾਮ ਹੈ ਜੀ?
ਨੀਲਮ ਸ਼ਰਮਾ ਜੀ।
ਇਹ ਸ਼ਰਮਾ ਜੀ, ਕੀ ਚੱਕਰ ਕੀ ਹੈ, ਕਾਹਨੂੰ ਬੈਠੇ ਆ ਅੱਜ ਧਰਨੇ?
ਚੱਕਰ ਇੱਥੇ ਆ ਜੀ ਕਿ ਮੇਰਾ ਦੇਰ ਰੇਹੜੀ ਲਾਂਦਾ, ਪੰਜਾਹ ਸਾਲ ਰੇਹੜੀ ਲਾਂਦੇ ਹੋ ਗਿਆ, ਸਾਡੀ ਕੋਈ ਕੰਪਲੇਨ ਨਹੀਂ ਹੈਗੀ ਆ। ਇੱਕ ਸਾਲ ਧੱਕੇ ਸਾਨੂੰ ਖਾਂਦੇ ਹੋ ਗਿਆ, ਸਾਡਾ ਮਾਂ ਤੋਂ ਖਰਾਬ ਹੁੰਦਾ, ਅਸੀਂ ਇੱਥੋਂ ਅੱਡਾ ਛੱਡਣਾ ਸੀ, ਜਿਹੜੀ ਇੱਥੇ ਲਾਣੀ ਹੈ ਜੀ।
ਸ਼ਰਮਾ ਜੀ, ਦੇਰ ਦਾ ਨਾਮ ਕੀ ਹੈ?
ਵਿ- ਵਿੱਕੀ ਸ਼ਰਮਾ।
ਵਿੱਕੀ ਸ਼ਰਮਾ ਜੀ, ਕਿੰਨੇ ਚਿਰ ਤੋਂ ਰੇੜੀ ਲਾ ਰਹੇ ਨੇ?
ਹਾਂਜੀ। ਪੰਜਾਹ ਸਾਲ ਤੋਂ ਹੋ ਗਿਆ ਜੀ ਪਾਪਾ ਜੀ ਲਾਂਦੇ।
ਰੇਹੜੀ ਬੰਦ ਕਿਉਂ ਕਰਾ ਦਿੱਤੀ ਗਈ?
ਰੇਹੜੀ ਬੰਦ ਚ ਕਬਾਲ ਦਾ ਕੋਈ ਆਂਦਾ ਰੇਹੜੀ ਬੰਦ ਕਰੋ, ਪੁਲਿਸ ਆਂਦੀ ਰੇਹੜੀ ਬੰਦ ਕਰੋ। ਅਸੀਂ ਬੰਦ ਰੇਹੜੀ ਕਿਉਂ ਕਰੀਏ ਜੀ? ਸਾਡੀ ਕੀ ਗਲਤੀ ਹੈਗੀ, ਦੱਸੋ ਸਾਨੂੰ।
ਲੱਗਦੀ ਆ।
ਅਸੀਂ ਜਿਹੜੀ ਇੱਥੇ ਲਗਾਣੀ ਹੈ, ਜਿਹੜੀ ਜੂਸ ਦੀ ਲੱਗੀ ਹੋਈ ਹੈ।
ਰੇਹੜੀ ਕਾਹਦੀ ਆ?
ਰੇਹੜੀ ਹੁਣ ਮੁੰਡਾ ਲਾਂਦਾ।
ਸਾਡੀ ਜਿਹੜੀ ਇੱਥੇ ਲੱਗੂਗੀ, ਆਪਾਂ ਜਿਹੜੀ ਇੱਥੇ ਲਾਣੀ, ਨਾ ਅਸੀਂ ਜਾਣਾ ਆ ਕਿਤੇ ਵੀ ਤੇ ਨਾ ਅਸੀਂ ਧਰਨਾ ਲਾ ਕੇ ਬਹਿਣਾ ਆ।
ਨਹੀਂ, ਆਰੋਪ ਕੀ ਹੈ?
ਰੋਪ ਇਹੀ ਹੈ ਕਿ ਸਾਡੀ ਜਿਹੜੀ ਰੇਹੜੀ ਲੱਗੀ ਸੀ ਕੱਲ ਤੇ ਇੱਥੇ ਪ੍ਰਾਈਵੇਟ ਐਂਬੂਲੈਂਸ ਲੱਗ ਗਈ। ਕਿਉਂ ਲੱਗੀ ਹੈ ਜੀ? ਅਸੀਂ ਕਮੇਟੀ ਦੀ ਪਰਚੀ ਕਟਾਉਂਦੇ ਆ, ਸਰਕਾਰ ਸਾਨੂੰ ਵੋਟ ਮਿਲਤਾ, ਅਸੀਂ ਜਿਹੜੀ ਲਾਉਂਦੇ ਆ ਜੀ।
ਇਹ ਅੱਜ ਦੀ ਨਹੀਂ ਕੱਟਦੇ।
ਅਸੀਂ ਜਿਹੜੀ ਲਾਈ ਹੈ ਰੇਹੜੀ, ਆਪਣੇ ਘਰ ਕੇ ਚੱਲ ਜਾਓ।
ਪੰਜਾਹ ਸਾਲ
ਸਾਡਾ ਸਮਾਨ ਦੇਖੋ, ਬੱਚੇ ਛੋਟੇ, ਅਸੀਂ ਕਿੱਥੇ ਜਾਈਏ? ਹਫਤਾ ਹੋ ਗਿਆ, ਦਸ ਸਾਲ ਸਾਨੂੰ ਹੋ ਗਿਆ ਧੱਕੇ ਖਾਂਦੇ, ਇੱਕ ਹਫਤਾ ਇੱਕ ਹਫਤਾ ਹੋ ਗਿਆ ਸਾਨੂੰ ਧੱਕੇ ਖਾਂਦੇ ਹੋ ਗਿਆ, ਕਿਸੇ ਨੇ ਸੁਣੀ ਜੇ ਸਾਡੀ ਜਿਹੜੀ ਕਿਸੇ ਨੇ ਪੁੱਛਿਆ ਰੇਹੜੀ ਲਾ ਲਓ ਭਾਜੀ, ਸਾਡੀ ਮਦਦ ਕੀਤੀ ਕਿਸੇ ਬੰਦੇ ਗਰੀਬ ਦੀ, ਰੇਹੜੀ ਚ ਗਵਾਤੀ, ਉਹਦਾ ਨਾਂ ਉਛਾਲਿਆ, ਉਹਦਾ ਕਿਉਂ ਨਾਂ ਉਛਾਲਿਆ?
ਮੈਂ ਕਿੱਧਰ ਨੂੰ ਜਾਵਾਂ?
ਚਲੋ ਅ, ਸ਼ਰਮਾ ਜੀ, ਤੁਸੀਂ ਚਲੋ ਦੂਜੇ ਪਾਸੇ ਆਇਓ। ਮਾਤਾ ਜੀ, ਇੱਧਰ ਆਓ। ਮਾਤਾ, ਵਾਹ, ਕੀ ਨਾਮ ਕੀ ਹੈ ਮਾਤਾ ਜੀ?
ਰਾਜ ਰਾਣੀ।
ਰਾਜ ਰਾਣੀ ਜੀ, ਗੁੱਸੇ 'ਚ ਕਾਦੇ ਹੋ ਅੱਜ ਤੁਸੀਂ?
ਮੈਂ ਗੁੱਸੇ ਦੇ ਵਿੱਚ ਹੈਗੀ, ਮੈਨੂੰ ਦਵਾਈ ਨਹੀਂ ਮਿਲੀ ਜਿੱਦਣ ਦਾ ਇਹ ਰੇਹੜੀ ਨਹੀਂ ਲੱਗਦੀ ਪਈ। ਮੈਂ ਹਾਰਟ ਦਾ ਮਰੀਜ਼ ਆ, ਮੈਨੂੰ ਦਵਾਈ ਨਹੀਂ ਮਿਲੀ, ਮੇਰੇ ਅੰਦਰ ਸਾੜ ਪੈਂਦਾ ਪਿਆ ਆ, ਮੈਨੂੰ ਦਵਾਈ ਨਹੀਂ ਮਿਲਦੀ ਹੈਗੀ ਆ। ਮੁੰਡੇ ਕੋਲ, ਮੈਂ ਇਹਦੇ ਕੋਲ ਰਹਿੰਦੀ ਹੈਗੀ ਆ।
ਕਸੂਰ ਕਿਹਦਾ ਮੰਨਦੇ ਤੇ?
ਹਾਂ, ਕਸੂਰ ਰੇਹੜੀਆਂ ਲਾਣ ਨਹੀਂ ਦਿੰਦੇ ਜਿਹੜੇ।
ਕੌਣ ਰੋਕਦਾ ਜੀ ਰੇੜੀ ਲਾਉਣ ਤੋਂ?
ਪੁਲਿਸ ਵਾਲੇ ਕਦੀ ਆ ਜਾਂਦੇ, ਕਦੀ ਕੋਈ ਆ ਜਾਂਦਾ, ਕਦੀ ਕੋਈ ਆ ਜਾਂਦਾ। ਪੰਜਾਹ ਸਾਲ ਹੋ ਗਏ ਸਾਨੂੰ ਰੇਹੜੀ ਲੱਗਦੀ ਨੂੰ, ਪੰਜਾਹ ਸਾਲ ਹੋ ਗਏ ਰੇਹੜੀ ਲੱਗਦੀ, ਮੈਨੂੰ ਦਵਾਈ ਨਹੀਂ ਮਿਲਦੀ ਪਈ। ਰਮਜੋਤ ਦੀ ਦਵਾਈ ਮੇਰੀ ਚੱਲਦੀ ਆ।
ਕਿੰਨੇ ਚਿਰ ਹੋ ਗਿਆ ਰੇੜੀ ਬੰਦ ਹੋਏ ਨੂੰ?
ਪੰਦਰਾਂ
ਹੋ ਗਏ ਜੀ।
ਰੋਜ਼
ਜੇ ਜਿੱਦਣ ਜਿੱਦਣ ਲਾਉਂਦਾ ਉਦਣ ਰੇਹੜੀ ਦੂਜੇ ਦਿਨ ਬੰਦ ਕਰਾ ਦਿੰਦੇ। ਕਿਉਂ ਕਰਾਉਂਦੇ ਆ ਬੰਦ? ਪੰਜਾਹ ਸਾਲ ਹੋ ਗਏ।
ਕੱਲ ਕਿਸੇ ਹੋਰ ਦੀ
ਕਮੇਟੀ ਦੇ ਅਸੀਂ ਪੈਸੇ ਭਰਦੇ ਆ, ਹਜੇ ਕਮੇਟੀ ਦੇ ਅਸੀਂ ਪੈਸੇ ਪੈਸੇ ਭਰਦੇ ਆ, ਨਾ ਕੋਈ ਹੋਰ ਗਲਤ ਕੰਮ ਕਰਦਾ ਤੇ ਨਾ ਸਾਡਾ ਲੱਗ ਜਾਂਦਾ ਆ। ਵੀ ਹੈ
ਮੰਗ ਕੀ ਕਰਦੇ ਹੋ?
ਅਸੀਂ ਰੇੜੀ
ਮੰਗ ਕੀ ਕਰਦੇ?
ਮੈਂ ਰੇਹੜੀ ਇੱਥੇ ਹੀ ਲਾਣੀ ਆ, ਰੇਹੜੀ ਇੱਥੇ ਲਾਣੀ, ਨਹੀਂ ਤਾਂ ਮੈਂ
ਅਸੀਂ ਰੇਹੜੀ ਇੱਥੇ ਲਾਣੀ ਹੈ, ਸਾਡਾ ਹੱਲ ਕਰੋ ਜੀ।
ਅਸੀਂ ਆਪ-
ਇੱਥੇ ਹੀ ਮਰ ਜਾਣਾ ਆ ਇਹਨਾਂ ਦੇ ਸਿਰ ਚੜ ਕੇ।
ਮਾਤਾ, ਕਿੰਨੀਆਂ ਰੇਹੜੀਆਂ ਬੰਦ ਕਰਾਈਆਂ ਇੱਥੋਂ?
ਹੈਂ, ਦੋ ਰੇਹੜੀਆਂ ਕਰਾਈਆਂ ਬੰਦ।
ਦੋ ਰੇਹੜੀਆਂ ਬੰਦ ਕਰਾਈਆਂ ਜੀ।
ਅਸੀਂ ਆਪਣੀ ਖੋਲਣਾ ਚਾਹੁੰਦੇ ਆ।
ਹਾਂ,
ਸਾਡੀ ਕੋਈ ਕੰਪਲੇਨ ਆਂਦੀ ਆ ਤਾਂ ਦੱਸੋ।
ਵੀ ਤਾਂ ਸਾਨੂੰ ਦੱਸੋ।
ਅੱਜ ਦਸ ਦਿਨ ਹੋ ਗਿਆ ਸਾਨੂੰ ਘੁੰਮਦੇ।
ਹੈ ਬੱਚੇ ਛੋਟੇ ਛੋਟੇ ਹੈਗੇ, ਮੈਨੂੰ ਹਾਰਟ ਦੀ ਮਰੀਜ਼ ਹੈਗੀ ਆ।
ਕੱਲ ਕਿਸੇ ਗਰੀਬ ਦੀ ਹੈਲਪ ਕਿਸੇ ਨੇ ਕਰ ਦਿੱਤੀ, ਉਹਦਾ ਤੁਸੀਂ ਨਾਮ ਉਛਾਲ ਦਿੱਤਾ।
ਭੈਣ ਜੀ, ਨਾਂ ਦੱਸੋ ਪਹਿਲਾਂ ਆਪਣਾ।
ਮੇਰਾ ਨਾਮ ਕਿਰਨ ਸ਼ਰਮਾ ਆ।
ਹਾਂਜੀ, ਸ਼ਰਮਾ ਜੀ, ਕਿੱਥੇ ਰਹਿੰਦੇ ਤੁਸੀਂ?
ਮੈਂ ਅਸੀਂ ਅ, ਮੈਂ ਇਹਨਾਂ ਦੀ ਨੂੰਹ ਆ। ਜਿਨ੍ਹਾਂ ਦੀ ਰੇਹੜੀ ਲੱਗਦੀ, ਉਹਨਾਂ ਦੀ ਵਾਈਫ ਆ ਮੈਂ।
ਅੱਛਾ, ਠੀਕ ਹੈ। ਜਿਨ੍ਹਾਂ ਦੀ ਰੇਹੜੀ ਲੱਗਦੀ ਹੈ ਉਹਨਾਂ ਦੇ ਵਾਈਫ, ਉਹਨਾਂ ਦਾ ਕੀ ਨਾਮ ਹੈ?
ਹਾਂ, ਵਿੱਕੀ ਦੀ ਵਾਈਫ, ਵਿੱਕੀ ਦੀ ਵਾਈਫ ਆ ਮੈਂ।
ਵਿੱਕੀ ਜੀ, ਠੀਕ ਹੈ। ਹਾਂਜੀ, ਹੁਣ ਬੋਲੋ।
ਮੇਰੇ ਛੋਟੇ ਛੋਟੇ ਬੱਚੇ ਆ, ਫੀਸਾਂ ਭਰਨੀਆਂ ਹੁੰਦੀਆਂ, ਸਭ ਕਰਨਾ ਹੁੰਦਾ, ਸਾਡਾ ਸਭ ਕੁਝ ਇੱਥੋਂ ਚੱਲਦਾ ਆ।
ਹਾਂ, ਮੇਰੀ ਦਵਾਈ ਇੱਥੋਂ ਚੱਲਦੀ ਆ,
ਅਸੀਂ ਰੇਹੜੀ ਬੰਦ, ਅਸੀਂ ਪ੍ਰਸ਼ਾਸਨ ਅੱਗੇ, ਬਸ ਸਰਕਾਰ ਅੱਗੇ ਇਹੀ ਉਮੀਦ ਕਰਦੇ ਆ ਕਿ ਸਾਨੂੰ ਇਨਸਾਫ ਮਿਲੇ। ਅਸੀਂ ਇੱਥੇ ਹੀ ਰੇਹੜੀ ਲਾਣੀ ਆ।
ਇੱਥੇ ਹੀ ਲਾਣੀ ਆ।
ਨਹੀਂ, ਰੇਹੜੀ ਬੰਦ ਕਰਵਾਈ ਕਿਉਂ ਆ?
ਅਸੀਂ
ਕੋਈ ਦੱਸਿਆ ਤੁਹਾਨੂੰ?
ਨਸ਼ੇ ਵਿਕਦੇ ਆ, ਨਸ਼ੇ ਹਸਪੀਟਲ ਜਿਹੜੇ ਦਵਾਈ ਦਿੰਦੇ ਆ, ਜਿਹੜੇ ਦਵਾਈ ਦਿੰਦੇ ਆ, ਉਹ ਇੱਥੇ ਆ ਕੇ ਵੇਚਦੇ ਆ।
ਨਸ਼ਿਆਂ ਕਰਕੇ ਉਹਨਾਂ ਨੂੰ ਫੜਦੇ ਨਹੀਂ ਹੈਗੇ ਜਿਹੜੇ ਨਸ਼ਾ ਕਰਵਾਉਂਦੇ ਆ।
ਇਹ 'ਚ ਸਾਡਾ ਤਾਂ ਨਹੀਂ ਕਸੂਰ ਕੋਈ ਆ, ਸਾਨੂੰ ਤਾਂ ਕੰਮ ਕਰਨ ਦਿਓ ਤੁਸੀਂ। ਜਿਹਨਾਂ ਜਿਹੜੇ ਵੇਚਦੇ ਆ, ਜਿਹੜੇ ਕਰਦੇ ਆ, ਉਹਨਾਂ ਨੂੰ ਫੜੋ ਤੁਸੀਂ, ਠੀਕ ਹੈ ਨਾ? ਤੁਸੀਂ ਆਏ ਦਿਨ ਰੇਹੜੀਆਂ ਦਾ ਕੰਪਲੇਨ, ਸਾਲ ਹੋ ਗਿਆ ਸਾਨੂੰ ਇੱਦਾਂ ਦੇਖਦੇ, ਸੱਤ ਅੱਠ ਹਜ਼ਾਰ ਦਾ ਮਾਲ ਪਵਾਉਂਦੇ ਆ। ਦੇਖੋ ਜੀ, ਸਾਰਾ ਹੀ ਖਰਾਬ ਹੋ ਗਿਆ ਸਾਡਾ।
ਰੇਹੜੀ ਤੇ ਨਜ਼ਰ ਮਾਰੋ ਭਾਈ, ਸਮਾਨ ਦੇਖੋ ਜੀ।
ਇਹਦੇ ਬਾਰੇ ਤੁਸੀਂ ਪ੍ਰਸ਼ਾਸਨ ਨਾਲ ਕੋਈ ਗੱਲ ਕੀਤੀ?
ਸਾਡੇ ਕੀਤੀ ਆ, ਬਹੁਤ ਸਾਰਿਆਂ ਨੂੰ ਕਿਹਾ, ਦਸ ਦਿਨ ਹੋ ਗਿਆ ਸਾਨੂੰ ਘੁੰਮਦੇ, ਕਿਸੇ ਨੇ ਨਹੀਂ ਸਾਡੀ ਸੁਣੀ। ਜੇ ਕਿਸੇ ਨੇ ਕੋਈ ਗਰੀਬ ਬੰਦੇ ਨੇ ਸਾਡੀ ਹੈਲਪ ਕਰ ਦਿੱਤੀ ਤੇ ਮੀਡੀਆ ਵਾਲੇ ਕਹਿੰਦੇ ਜੀ, ਪਹਿਲੇ ਕੈਮਰੇ ਇਹ ਨਹੀਂ ਪੁੱਛਦੇ ਤੁਸੀਂ ਦਸ ਦਿਨ ਦੀ ਰੋਟੀ ਖਾਧੀ ਆ ਕਿ ਨਹੀਂ ਖਾਧੀ ਆ। ਇਹ ਕਹਿੰਦੇ ਆ ਤੁਹਾਡੀ ਰੇਹੜੀ ਕਿੰਨੇ ਲਗਵਾਈ ਆ, ਏਦਾਂ ਕਹਿੰਦੇ ਆ। ਬੰਦੇ ਨੂੰ ਮੈਂਟਲੀ ਸਟ੍ਰੈਸ ਦਿੰਦੇ ਆ।
ਅਗਲਾ ਐਕਸ਼ਨ ਕੀ ਹੋਏਗਾ ਜੇ ਕਾਰਵਾਈ ਨਹੀਂ ਹੁੰਦੀ, ਤੁਹਾਡੀ ਸੁਣਵਾਈ ਨਹੀਂ ਹੁੰਦੀ?
ਅਸੀਂ ਇੱਥੇ ਹੀ ਬੈਠਾਂਗੇ, ਇੱਥੇ ਹੀ ਰੇਹੜੀ ਲਾਵਾਂਗੇ ਅਸੀਂ।
ਇੱਥੇ ਹੀ ਬੈਠਾਂਗੇ, ਇੱਥੇ ਹੀ ਰੇਹੜੀ ਲੱਗਣੀ ਚਾਹੀਦੀ ਸਾਡੀ, ਇੱਥੇ ਹੀ ਬੈਠਾਂਗੇ।
ਇੱਥੇ ਹੀ ਹੋਣਾ ਚਾਹੀਦਾ ਆ।
ਇੱਥੇ ਮੈਂ ਮਰ ਜਾਣਾ ਇਹਨਾਂ ਦੇ ਸਿਰ ਚੜ ਕੇ।
ਸਾਨੂੰ ਪੁਲਿਸ ਪੁਲਿਸ ਪ੍ਰੋਟੈਕਸ਼ਨ ਮਿਲਣੀ ਚਾਹੀਦੀ ਆ ਕਿ ਜਿਹੜੇ ਆਂਦੇ ਆ ਦਵਾਈ ਖਾਣ।
ਹਾਂ,
ਮੈਂ ਇਹਨਾਂ ਨਾਲ ਬੈਠਦੀ ਰਹੀ ਕਾਫੀ ਦਿਨ। ਅਸੀਂ ਜਦੋਂ ਉਹਨਾਂ ਨੂੰ ਮਨਾ ਕਰਨਾ, ਉਹਨਾਂ ਨੇ ਦੋ ਦੋ ਮਿੰਟ ਉੱਧਰ ਹੋਏ ਨਾ, ਲੜਨਾ ਵੀ ਹੈਗਾ ਆ। ਮੈਂ ਮੈਂ ਖੁਦ ਲੜਦੀ ਰਹੀ ਆ। ਫੇਰ ਉਹਨਾਂ ਨੇ ਇੱਥੇ ਹੀ ਆਣਾ ਆ, ਫੇਰ ਵਿੱਚ ਵਿੱਚ ਆ ਕੇ ਵੱਜਦੇ ਆ।
ਉਹਨਾਂ ਨੂੰ ਫੜਦੇ ਨਹੀਂ
ਜਾਂ ਤਾਂ ਇੱਥੋਂ ਕੇਂਦਰ ਹਟਾਓ ਜਾਂ ਸਾਨੂੰ ਸਿਕਿਉਰਿਟੀ ਦਿਓ, ਸਾਨੂੰ ਕੰਮ ਕਰਨ ਦਿਓ ਬਸ। ਅਸੀਂ ਕੰਮ ਕਰਨਾ ਚਾਹੁੰਦੇ ਆ ਇੱਥੇ।
ਸਾਡੀ ਕੋਈ ਗਲਤੀ ਨਹੀਂ ਹੈਗੀ ਇਹ 'ਚ।
ਕਿਸੇ ਵੱਡੇ ਅਫਸਰ ਨੂੰ ਮਿਲੇ ਜੀ ਇਸ ਮਸਲੇ ਤੇ ਜਾ ਕੇ?
ਜੇ ਨਹੀਂ, ਅਸੀਂ ਨਹੀਂ ਮਿਲੇ ਕਿਸੇ ਨੂੰ ਵੀ।
ਕਿਉਂ?
ਨਹੀਂ, ਅਸੀਂ ਕੋਈ ਸੁਣਦਾ ਹੀ ਨਹੀਂ ਸਾਡੀ।
ਕੌਣ ਕੌਣ ਨਹੀਂ ਸੁਣਦਾ, ਦੱਸੋ
ਕੋ- ਕੋਈ ਵੀ ਨਹੀਂ ਸੁਣਦਾ।
ਅਸੀਂ ਕਿਸੇ ਨਾਲ ਨਹੀਂ ਲੈਣਾ, ਸਾਡੀ ਕੋਈ ਨਹੀਂ ਸੁਣਦਾ।
ਆਂਦੇ ਆ ਬਸ ਨਾਮ ਸਾਨੂੰ ਕਿਸੇ ਕਿਸੇ ਨੇ।
ਨਾ ਕਿਸੇ ਦਾ।
ਪੁਲਿਸ ਵੀ ਆਪਣੀ ਡਿਊਟੀ ਕਰਦੀ ਆ, ਅਸੀਂ ਮੰਨਦੇ ਆਪਣੀ ਡਿਊਟੀ ਕਰਦੀ ਆ, ਪਰ ਗਰੀਬ ਬੰਦੇ ਦੇ ਪੇਟ ਤੇ ਲੱਤ ਤਾਂ ਨਾ ਮਾਰੋ।
ਤੁਹਾਡਾ?
ਬਲਵਿੰਦਰ ਸਿੰਘ।
ਬਲਵਿੰਦਰ ਜੀ, ਕੀ ਦਿੱਕਤ ਕੀ ਹੈ?
ਦਿੱਕਤ ਇਹ ਆ ਜੀ, ਆਟੋ ਹੀ ਲਾਉਣੇ ਜੀ, ਪਰਚੀ ਨੰਬਰ ਤੇ ਜਾਂਦੇ ਜੀ, ਸਵਾਰੀ ਜੇ ਕੋਈ ਮਰੀਜ਼ ਹੁੰਦਾ ਉਹ ਲੈ ਕੇ ਜਾਂਦੇ, ਸਭ ਕੁਝ ਲੈ ਕੇ ਜਾਂਦੇ ਆ। ਠੀਕ ਆ ਜੀ। ਇਹ ਸਾਰਾ ਸਾਰਾ ਆਟੋ ਸਾਡਾ ਚੁਕਾਤਾ। ਅਸੀਂ ਅਸੀਂ ਰੋਟੀ ਖਾਂਦੇ ਆਟੋ ਤੇ ਖਾਂਦੇ ਆ ਰਾਤ ਦਾ ਰੋਟੀ।
ਕਿਹਨਾਂ ਨੇ ਚੁਕਾਤਾ?
ਪੁਲਿਸ ਵਾਲਿਆਂ ਨੇ ਚੁਕਾਤਾ।
ਪੁਲਿਸ ਵਾਲਿਆਂ ਨੇ? ਅੱਛਾ, ਕਿਉਂ ਚੁਕਾਤਾ?
ਹਾਂਜੀ, ਇਹ ਕਹਿੰਦੇ ਇਹ ਨਸ਼ੇ ਕਰਦੇ, ਕੋਈ ਨਸ਼ਾ ਕਰਦੇ, ਕੋਈ ਨਸ਼ਾ ਪੱਤਾ ਵੇਚੇ, ਕੋਈ ਕੁਛ ਕਰਦੇ ਤਾਂ ਗੱਲ ਕਰਨ।
ਅਸੀਂ ਕੁਝ ਨਹੀਂ ਕਰਦੇ, ਨਾ ਨਸ਼ਾ ਵੇਚਣਾ, ਕੁਛ ਕਰਦੇ ਆ। ਠੀਕ ਹੈ ਜੀ। ਆ ਸਾਰੇ ਬੰਦੇ ਖੜੇ ਮੁਲਾਜ਼ਮਾਂ ਦੇ, ਸਾਰੇ ਵਰਦੀਆਂ ਪਾ ਖੜੇ ਆ, ਵੀਹ ਬੰਦੇ ਇਕੱਠੇ ਆ।
ਇਕੱਠੇ ਹੋ। ਠੀਕ ਹੈ।
ਹਾਂਜੀ।
ਕੀ ਦਿੱਕਤ ਕੀ ਹੈ, ਕਿਉਂ ਪ੍ਰੋਟੈਸਟ ਹੋ ਰਿਹਾ ਹੈ, ਦੱਸੋ ਹੁਣ ਕਾਰਨ ਦੱਸੋ।
ਭਾਜੀ, ਉਹਨਾਂ ਦੀ ਦੁਕਾਨ ਬੰਦ ਹੋ ਗਈ ਹੈ, ਉਹਨਾਂ ਦਾ ਗਲਤ ਇਲਜ਼ਾਮ ਲੱਗਦੇ ਪਏ ਉਹਨਾਂ ਉੱਤੇ।
ਦੁਕਾਨ ਬੰਦ ਹੋ ਕੀ ਆਰੋਪ ਹੈ?
ਇਹੋ ਹੀ ਚਿੱਟੇ ਬਾਰੇ ਲੱਗਦੇ ਨੇ ਵੀ ਕਰਦੇ ਗੋਲੀਆਂ ਕਰਦੇ ਪਏ
बेच रहे हैं, जो अमली बेच रहे हैं उसको पकड़ो।
ਭੈਣ ਜੀ, ਨਾਮ ਦੱਸੋ, ਨਾਮ ਕੀ ਹੈ?
हमारे उषा नाम है।
ਊਸ਼ਾ ਜੀ, ਕੀ ਦਿੱਕਤ ਕੀ ਹੈ, ਦੱਸੋ।
दिक्कत है, हमारा चाय की रेहड़ी बंद कर देते हैं।
ਤੁਹਾਡੀ ਵੀ ਚਾਹ ਦੀ ਰੇਹੜੀ ਬੰਦ ਕਰਤੀ ਹੈ?
हाँ जी।
ਇਹਨਾਂ ਦਾ ਪਤੀ ਹੈ ਜੀ ਉਹ।
ਅੱਛਾ।
ਹਾਂਜੀ। ਕੋਈ ਤਾਂ ਕੋਈ
बच्चे हमारा छोटा छोटा है।
ਭਾਜੀ, ਬੱਚੇ ਹੈਗੇ।
रेहड़ी लोग हमारे धंधे है, बिजली बिल बाकी है, हम भूख मर रहे हैं दस दिन से, हमारे को भी दे रहे हैं।
ਤੁਹਾਨੂੰ ਕਿੰਨਾ
बड़े अफसर को पास गया, वो भी कुछ भी ना बोला।
तीस साल हो गए।
तीस चालीस साल हो गए हमारे, आज भी लगाए, बहुत दिन से हमारे रेहड़ी लगाए।
ਤੇ ਹੁਣ ਬੰਦ ਕੀਤੇ ਨੂੰ ਕਿੰਨੇ ਦਿਨ ਹੋ ਗਏ?
बंद कर दिया पुलिस वाले, पंद्रह दिन हो गया, पुलिस वाले तंग कर रहे हैं।
पंद्रह दिन हो गए जी,
ਕੀ ਕਾਰਨ, ਕਾਹਤੋਂ ਬੰਦ ਕਰ?
बोल रहे हैं गोली बेच रहे हैं, जो अमली बेच रहे हैं उसको पकड़ो, अंदर से लेकर आते हैं गोली उसको पकड़ो। हमारे घर वाले क्यों तंग कर रहे हैं? दुकान बंद कर देते हैं, कहते हटाओ, हम बिहार चल जाएंगे, हम भूख मर रहे हैं, हमारे बच्चे छोटे छोटे हैं, क्या खाएगा, क्या करके रहेगी, ये बताओ तो।
ਮਸਲਾ ਇਹ ਹੈ, ਜਿਹੜੀ ਆ ਰੇੜੀ ਜੂਸ ਦੀ ਰੇੜੀ ਲੱਗਦੀ ਹੈ, ਘੱਟ ਤੋਂ ਘੱਟ ਚਾਲੀ ਸਾਲ ਪੁਰਾਣੀ ਰੇੜੀ ਹੈ, ਕੋਈ ਨਵੀਂ ਰੇੜੀ ਨਹੀਂ, ਨਵੀਂ ਰੇੜੀ ਨਹੀਂ ਲੱਗੀ ਕੋਈ, ਚਾਲੀ ਸਾਲ ਪੁਰਾਣੀ ਰੇੜੀ ਹੈ। ਔਰ ਜੇ ਤੁਸੀਂ ਨਸ਼ਾ ਇੱਥੇ ਅੰਦਰੋਂ ਜਿਹੜੇ ਦਿੰਦੇ ਆ, ਪਹਿਲਾਂ ਮੈਂ ਸਰਕਾਰ ਅੱਗੇ ਇਹ ਅਰਜ਼ ਕਈ ਵਾਰ ਕਰ ਚੁੱਕਾ ਕਿ ਅੰਦਰੋਂ ਨਸ਼ਾ ਜਿਹੜੇ ਗੋਲੀਆਂ ਨੇ ਇਹ ਹੋਰ ਕਿਤੇ ਸ਼ਿਫਟ ਕੀਤੀਆਂ ਜਾਣ, ਕਿਉਂਕਿ ਅੰਦਰੋਂ ਹੀ ਗੋਲੀਆਂ ਲੈ ਕੇ ਇੱਥੇ ਆ ਕੇ ਵੇਚਦੇ ਆ। ਔਰ ਇਹਨਾਂ ਵਿਚਾਰੇ ਗਰੀਬਾਂ ਦਾ ਕਸੂਰ ਹੈ? ਜੇ ਅਮਲੀ ਆ ਕੇ ਇਹਨਾਂ ਨਾਲ ਲੜਦੇ ਆ, ਝਗੜਦੇ, ਮੈਂ ਖੁਦ ਕਈ ਵਾਰੀ ਇੱਥੇ ਕੁੱਟੇ ਆ ਕੇ, ਮੈਂ ਨਾ ਹੱਥੋਂ ਪਾਈ ਕਈ ਵਾਰੀ ਹੋਈ ਅਮਲੀ ਦੀ। ਹੁਣ ਮੈਂ ਉਸ ਟਾਈਮ ਵੀ ਪ੍ਰਸ਼ਾਸਨ ਅੱਗੇ ਅਰਜ਼ ਕੀਤਾ ਸੀ, ਅੰਦਰੋਂ ਨਸ਼ਾ ਛੱਡੋ ਦੀ ਗੋਲੀਆਂ ਬੰਦ ਕੀਤੀਆਂ ਜਾਣ। ਉਹ ਅੰਦਰ ਵੀ ਗੋਲੀਆਂ ਦਿੰਦੇ ਆ ਔਰ ਬਾਹਰ ਆ ਕੇ ਵੇਚਦੇ ਆ।
ਛਤਰੀ ਰਾਜਪੂਤ ਕਰਨੀ ਸੈਨਾ ਇਹਨਾਂ ਦੀ ਆਵਾਜ਼ ਚੱਕੇਗੀ?
ਜ਼ਰੂਰ ਚੱਕੇਗੀ, ਕਿਉਂ ਨਹੀਂ ਚੱਕੇਗੀ? ਹਮੇਸ਼ਾ ਗਰੀਬਾਂ ਦਾ ਗਰੀਬ ਬੰਦਿਆਂ ਵਾਸਤੇ ਮੈਂ ਖੜਾ ਹੋਇਆ ਔਰ ਖੜਾ ਰਹੂੰਗਾ।
ਲੱਗ ਰਿਹਾ ਧੱਕਾ ਹੋ ਰਿਹਾ ਜੀ?
ਬਹੁਤ ਜ਼ਿਆਦਾ ਧੱਕਾ ਹੋ ਰਿਹਾ। ਹੁਣ ਆਹ ਤੁਹਾਡੇ ਸਾਹਮਣੇ ਤੁਸੀਂ ਸਾਰਾ ਦੇਖ ਹੀ ਲਿਆ, ਕਿੱਦਾਂ ਆਪਣੇ ਬੱਚੇ ਪਾਲਣਗੇ, ਕਿੱਦਾਂ ਪੜ੍ਹਾਉਣਗੇ ਲਿਖਾਉਣਗੇ। ਹੁਣ ਆਹ ਬਜ਼ੁਰਗ ਹਾਰਟ ਦੇ ਪੇਸ਼ੈਂਟ ਆ, ਇਹਨੇ ਦਵਾਈ ਆਉਂਦੀ ਹੈ ਡਾਕਟਰ ਰਵਜੋਤ ਦਿਓ, ਉਹ ਕਿੱਦਾਂ ਦਵਾਈ ਲੈਣਗੇ? ਜੇ ਇਹਨਾਂ ਨੂੰ ਕੁਝ ਹੋ ਜਾਂਦਾ ਉਹਦਾ ਕਸੂਰਵਾਰ ਕੌਣ ਹੈ?
ਅ, ਅਗਲਾ ਕੀ ਟੀਚਾ ਹੈ ਜੀ, ਅਗਲਾ ਕੀ ਪ੍ਰੋਗਰਾਮ ਹੈ? ਇਸ ਤੋਂ
ਅਗਲਾ ਪ੍ਰੋਗਰਾਮ ਦੇਖਦੇ ਹਾਂ ਹੁਣ, ਜੇ ਨਹੀਂ ਨਹੀਂ ਬੈਠਣ ਲੱਗੇ ਆ ਮਰਨ ਵਰਤ ਤੇ, ਭੁੱਖ ਹੜਤਾਲ ਤੇ ਬੈਠਣ ਲੱਗੇ ਆ, ਮੈਂ ਇਹਨਾਂ ਨਾਲ ਖੜਾ ਹੋਊਂਗਾ।
ਕਰਨੇ ਆ ਕੰਮ ਸਾਨੂੰ ਕਰਨ ਨਹੀਂ ਦਿੰਦੇ ਪਏ ਇਹ। ਜਦੋਂ ਇਹ ਕੰਮ ਕਰਨ ਦਿੰਦੇ ਆ, ਕੰਮ ਦਾ ਟਾਈਮ ਹੁੰਦਾ ਉਸ ਟਾਈਮ ਪੁਲਿਸ ਆ ਜਾਂਦੀ ਆ, ਸਵੇਰੇ ਆ ਜਾਂਦੀ ਆ, ਨੌ ਵਜੇ ਆ ਜਾਂਦੀ ਆ, ਮੁੜ ਕੇ ਇਹਦਾ ਕੋਈ ਟਾਈਮ ਨਹੀਂ ਕਦੋਂ ਗੱਡੀ ਇੱਥੇ ਆ ਜਾਵੇ। ਇਹ ਨਾ ਕਿ ਸਾਨੂੰ ਕਰਦੀ ਖਰਾਬ ਆ। ਤੇ ਇਹ ਹਸਪੀਟਲ ਪ੍ਰਸ਼ਾਸਨ ਜਿਹੜਾ ਅੰਦਰੋਂ ਇਹ ਵੀ ਸਾਡਾ ਸਾਥ ਨਹੀਂ ਦੇ ਰਿਹਾ ਸਹੀ ਮਾਇਨੇ ਦੇ ਵਿੱਚ। ਜੇ ਅਸੀਂ ਨਾ ਕੀ ਕਰਦੇ ਆ, ਜੇ ਇਹ ਅੰਦਰਲੇ ਮੁਲਾਜ਼ਮ ਜਿਹੜੇ ਪਹਿਲਾਂ ਸੀਗੇ ਇੱਥੇ, ਜਦੋਂ ਇੱਥੇ ਚੱਲਦਾ ਸੀਗਾ, ਮੁਲਾਜ਼ਮਾਂ ਨੇ ਕਦੀ ਐਕਸ਼ਨ ਨਹੀਂ ਲਿਆ। ਇਹ ਹੁਣ ਤੋਂ ਨਹੀਂ ਕੰਮ ਚੱਲ ਰਿਹਾ।
ਦੇਖੋ, ਮੈਂ ਜਿਹੜੀ ਗੱਲ ਕਰ ਰਿਹਾ, ਇਹ ਕਾਰਪੋਰੇਸ਼ਨ ਦੇਖਣਾ ਰੇੜੀ ਲੱਗਣੀ ਕਿ ਨਹੀਂ ਲੱਗਣੀ, ਠੀਕ ਹੈ? ਇੱਥੇ ਟ੍ਰੈਫਿਕ ਦੀ ਸਮੱਸਿਆ ਆਉਂਦੀ, ਅਸੀਂ ਉਹਨਾਂ ਨੂੰ ਲਿਖ ਕੇ ਭੇਜਿਆ ਸੀਗਾ। ਤੁਸੀਂ ਕਾਈਂਡਲੀ ਉੱਥੇ ਅੱਗੇ ਪਿੱਛੇ ਕਰਕੇ ਲਾ ਲਓ ਕਾਰਪੋਰੇਸ਼ਨ।
ਜੇ ਤੁਸੀਂ ਕੋਈ ਵਿਘਨ ਪਾਉਂਗੇ, ਬਣਦੀ ਕਾਨੂੰਨ ਮੁਤਾਬਕ ਬਣਦੀ ਕਾਰਵਾਈ।
ਨਹੀਂ।
ਠੀਕ ਹੈ ਜੀ।
ਅਸੀਂ ਦਸ ਦਿਨ ਹੋ ਗਏ ਘੁੰਮਦੇ ਕੱਲ।
ਸਾਡੇ ਚਾਲੀ ਪੰਜਾਹ ਸਾਲ ਹੋ
ਤੇ ਮੈਂ ਤੁਹਾਨੂੰ ਕਿਹਾ ਤੁਸੀਂ ਕਾਰਪੋਰੇਸ਼ਨ ਦਫ਼ਤਰ ਜਾਓ, ਠੀਕ ਹੈ, ਉੱਥੇ ਜਾ ਕੇ ਗੱਲ ਕਰੋ।
ਕੋਈ ਨਹੀਂ ਸੁਣਦਾ ਭਾਜੀ, ਗਰੀਬ ਬੰਦੇ ਦੀ ਕੌਣ ਸੁਣਦਾ?
ਤੁਸੀਂ ਰਿਟਰਨ ਜਦੋਂ ਉਹਨਾਂ ਨੂੰ ਜੋ ਵੀ ਕਹਿ
ਰਿਟਰਨ 'ਚ ਜਦੋਂ ਪਿੱਛੇ ਜੀ ਕੇਸ ਹੋਇਆ ਸੀ, ਅਸੀਂ ਰਿਟਰਨ 'ਚ ਐਪਲੀਕੇਸ਼ਨ ਦੇ ਕੇ ਆਏ ਆ, ਅੱਜ ਤੱਕ ਸੁਣਵਾਈ ਨਹੀਂ ਹੋਈ ਸਾਡੀ।
ਇਹ ਤਰੀਕਾ ਵੀ ਨਹੀਂ ਹੈਗਾ।
ਤਰੀਕਾ ਅਸੀਂ ਕੀ ਕਰੀਏ? ਅਸੀਂ ਆਪ ਦੁਖੀ ਹੋਏ ਪਏ ਆ। ਰੋਟੀ ਦਸ ਦਿਨ ਹੋ ਗਏ, ਅਸੀਂ ਰੋਟੀ ਚੱਜ ਦੀ ਨਹੀਂ ਖਾਧੀ, ਬੱਚਿਆਂ ਦੀ ਫੀਸ ਤਿੰਨ ਮਹੀਨਿਆਂ ਦੀ ਇਕੱਠੀ ਹੋਈ ਆ।
ਤੁਸੀਂ ਉੱਥੇ
ਦੇਖੋ, ਮੈਂ ਹਾਰਟ ਦੀ ਮਰੀਜ਼, ਤੁਹਾਡੀ ਮਾਂ ਵਰਗੀ ਆ, ਹਾਰਟ ਦੀ ਮਰੀਜ਼ ਆ। ਮੈਨੂੰ ਦਸ ਦਿਨ ਹੋ ਗਏ ਦਵਾਈ ਨਹੀਂ।
ਹੈ ਕਿ ਜਿਹੜੇ ਖੋਖੇ ਇੱਥੇ ਲੱਗਦੇ ਸੀ, ਉਹਨੇ ਪਰਿਵਾਰਾਂ ਨੇ ਇੱਥੇ ਸਾਈਡ ਤੇ ਇੱਕ ਧਰਨਾ ਵਗੈਰਾ ਪ੍ਰਦਰਸ਼ਨ ਕਰਦੇ ਸੀਗੇ। ਇਹਦੇ ਵਿੱਚ ਇਹਨਾਂ ਨੂੰ ਅਸੀਂ ਹਦਾਇਤ ਕੀਤੀ ਹੈ ਕਿ ਕਾਰਪੋਰੇਸ਼ਨ ਦਾ ਮੈਟਰ ਹੈਗਾ, ਤੁਸੀਂ ਕਾਰਪੋਰੇਸ਼ਨ ਕਮਿਸ਼ਨਰ ਮਿਲੋ ਤੇ ਜੇ ਇੱਦਾਂ ਇਲੀਗਲ ਬੈਠਣਗੇ, ਅਸੀਂ ਕਾਨੂੰਨ ਮੁਤਾਬਿਕ ਜਿਹੜੀ ਬਣਦੀ ਕਾਰਵਾਈ ਕਰਾਂਗੇ।
ਸੋ ਮਰਨ ਵਰਤ ਤੇ ਬੈਠਣ ਲੱਗੇ ਆ ਜਿਨ੍ਹਾਂ ਦੀ ਰੇੜੀਆਂ ਆ। ਤੇ ਇੱਕ ਵੱਡੀ ਜਿਹੜੀ ਗੱਲ ਹੈ, ਵੱਡੀ ਜਿਹੜੀ ਖਬਰ ਹੈ, ਉਹ ਹੁਸ਼ਿਆਰਪੁਰ ਸਿਵਲ ਹਸਪਤਾਲ ਦੇ ਸਾਹਮਣੇ ਤੋਂ ਬਾਹਰ ਆ ਰਹੀ ਹੈ। ਤੁਹਾਨੂੰ ਦੱਸੀਏ, ਲਗਾਤਾਰ ਜਿਹੜੀ ਆ ਜਿੰਦਾਬਾਦ ਮੁਰਦਾਬਾਦ ਦੇ ਨਾਰੇ ਜਿਹੜੇ ਆ ਹੁਣ ਗਰਾਊਂਡ ਜ਼ੀਰੋ ਤੇ ਮੈਂ ਮੌਜੂਦ ਆ, ਉੱਥੇ ਬੁਲੰਦ ਹੋਣ ਲੱਗ ਪਿਆ। ਜਿਨ੍ਹਾਂ ਦੀ ਰੇੜੀਆਂ ਲੱਗਦੀਆਂ, ਉਹਨਾਂ ਦੇ ਘਰ ਦੇ ਜਿਹੜੇ ਲੇਡੀਜ਼ ਨੇ, ਉਹ ਘਰੋਂ ਨਿਕਲ ਕੇ ਅੱਜ ਆਪਣੀ ਰੋਟੀ ਵਾਸਤੇ ਧਰਨੇ ਤੇ ਬੈਠਣ ਆ ਗਏ ਨੇ। ਤੇ ਲਗਾਤਾਰ ਵੱਡੀ ਅ, ਵੱਡੇ ਉਮਰ ਦੇ ਜਿਹੜੇ ਬਜ਼ੁਰਗ ਸੀਗੇ, ਸਾਡੇ ਨਾਲ ਮਾਤਾ ਜੀ ਜੁੜੇ ਹੋਏ ਸੀਗੇ, ਉਹ ਕਹਿ ਰਹੇ ਸੀਗੇ ਕਿ ਮੈਂ ਇਹਨਾਂ ਦੇ ਸਿਰ ਚੜ ਕੇ ਮਰ ਜਾਣਾ। ਤੇ ਸੀਨੀਅਰ ਸਿਟੀਜ਼ਨ ਦਾ ਬਣਦਾ ਜਿਹੜਾ ਮਾਨ ਸਨਮਾਨ ਹੈ, ਉਹ ਉਹ ਪੰਜਾਬ ਗਵਰਨਮੈਂਟ ਜਾਂ ਸੈਂਟਰ ਗਵਰਨਮੈਂਟ ਇੱਕ ਵਾਰੀ ਜ਼ਰੂਰ ਵਿਚਾਰ ਕਰੇ ਕਿ ਆਪਾਂ ਜਿਹੜੇ ਵੱਡੇ ਵੱਡੇ ਫਲੈਕਸ ਲਾਉਂਦੇ ਆ, ਵੱਡੇ ਵੱਡੇ ਪ੍ਰੋਗਰਾਮ ਮਿੱਥਦੇ ਆ ਕਿ ਸੀਨੀਅਰ ਸਿਟੀਜ਼ਨ ਨੂੰ ਬਣਦਾ ਮਾਨ ਸਨਮਾਨ ਦਿੱਤਾ ਜਾਵੇਗਾ। ਇਹ ਸੀਨੀਅਰ ਸਿਟੀਜ਼ਨ ਨੇ ਜੋ ਅੱਜ ਅਣਮਿੱਥੇ ਸਮੇਂ ਵਾਸਤੇ ਮਰਨ ਵਰਤ ਤੇ ਬੈਠਣ ਲੱਗੇ ਨੇ। ਕੈਮਰਾਮੈਨ ਪਵਨ ਕੁਮਾਰ ਦੇ ਨਾਲ ਮੈਂ ਬਜਰੰਗੀ ਪਾਂਡੇ, G B C update.